ਸੋਲਾਂ ਸੌ ਨੜਿਨਵੇਂ ਦੇ ਹੋਲੇ ਮਹੱਲੇ ਤੇ ਵੀ ਗੁਰੂ ਪਾਤਸ਼ਾਹ ਜੀ ਵਿਸਾਖੀ ਤੋਂ ਪਹਿਲਾਂ, ਕਿਉਂਕਿ ਹੋਲਾ ਤੁਹਾਨੂੰ ਪਤਾ ਚੇਤ ਦੇ ਮਹੀਨੇ ਵਿੱਚ ਆ ਜਾਂਦਾ ਹੈ, ਗੁਰੂ ਪਾਤਸ਼ਾਹ ਜੀ ਨੇ ਹੋਲਾ ਮਹੱਲਾ ਤੇ ਜਿਹੜੀ ਸਿੱਖ ਸੰਗਤ ਇਕੱਤਰ ਹੋਈ ਸੀ ਉਹਨਾਂ ਨੂੰ ਉਦੋਂ ਹੀ ਦੱਸ ਦਿੱਤਾ ਵੀ ਆਪਾਂ ਵਿਸਾਖੀ ਤੇ ਅੰਮ੍ਰਿਤਪਾਨ ਕਰਵਾਉਣਾ ਹੈ ਤੇ ਲੱਕ ਤੇ ਪਰਨਾ ਬੰਨ੍ਹ ਕੇ ਆਇਓ।
ਹੂੰ ਹਾਂ ਬਿਲਕੁਲ। ਹੂੰ
ਇਹ ਚ ਕੋਈ ਇਹੋ ਜਿਹੀ ਗੱਲ ਨਹੀਂ ਬਣਦੀ ਵੀ ਉੱਥੇ ਇੰਨਾ ਕਾਠੀ ਤੇ ਅੱਧੇ ਭੱਜ ਗਏ, ਭੱਜਣ ਵਾਲਾ ਤੇ ਵਰਕਾ ਹੀ ਪਾੜ ਦੋ।
ਹੂੰ ਵੇਖੋ ਕਿੰਨੀ ਹਾਸੋਹੀਣੀ ਸਾਡੇ ਪ੍ਰਚਾਰਕ ਗੱਲਾਂ ਕਰਦੇ ਆ। ਕਹਿੰਦੇ ਜਦੋਂ ਗੁਰੂ ਸਾਹਿਬ ਨੇ ਸਿਰ ਮੰਗਿਆ ਨਾ, ਤੇ ਅੱਧੇ ਸਿੱਖ ਮਾਤਾ ਗੁਜਰ ਕੌਰ ਕੋਲ ਜਾ ਕੇ ਸ਼ਿਕਾਇਤਾਂ ਲਾਉਣ ਲੱਗੇ ਵੀ ਉਹ ਕਮਲੇ, ਉਹ ਮਾਤਾ ਗੁਜਰ ਕੌਰ ਤੇ ਉੱਥੇ ਆ ਬੈਠੀ ਹੈ, ਉੱਥੇ ਆ ਬੈਠੇ ਨੇ, ਤੇ ਉਹ ਸ਼ਿਕਾਇਤਾਂ ਲਾਉਣ ਕਿਉਂ ਜਾਣਗੇ?
ਉੱਥੇ ਮੌਜੂਦ ਹੈ। ਨਾਲੇ ਦੇਖੋ, ਤੁਸੀਂ ਇਹ ਗੱਲ ਪ੍ਰਚਾਰੀ ਜਾ ਰਹੀ ਹੈ ਵੀ ਭਾਈ ਦਇਆ ਰਾਮ ਨੂੰ ਉਹਨਾਂ ਨੇ ਇੱਕ ਵਾਰ ਕਿਹਾ ਨਹੀਂ ਉੱਠਿਆ, ਦੂਜੀ ਵਾਰ ਕਿਹਾ ਨਹੀਂ ਉੱਠਿਆ, ਤੀਜੀ ਵਾਰ ਜਾਣ ਤੇ ਉੱਠਦਾ।
ਹੂੰ ਹੂੰ
ਉਹਨਾਂ ਨੂੰ ਕੌਣ ਸਮਝਾਵੇ ਵੀ ਸੋਲਾਂ ਸੌ ਇਕਾਹਠ ਦਾ ਲਾਹੌਰ ਦਾ ਜਨਮ ਹੈ ਭਾਈ ਦਇਆ ਸਿੰਘ ਦਾ, ਭਾਈ ਸੁਧਾ ਤੇ ਮਾਈ ਦਿਆਲੀ ਦੇ ਘਰ।
ਹੂੰ ਹੂੰ
ਸੋਲਾਂ ਸੌ ਪਝੱਤਰ ਦੇ ਵਿੱਚ ਭਾਈ ਸੁਧਾ ਜੀ ਤੇ ਮਾਤਾ ਦਿਆਲੀ ਜੀ ਤੇ ਉਹਨਾਂ ਦਾ ਚੌਦਾਂ ਕੁ ਸਾਲ ਦਾ ਪੁੱਤਰ ਦਇਆ ਰਾਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਜਾਂਦਾ।
ਹੂੰ ਹੂੰ
ਭਾਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਬਾਰੇ ਸੁਣ ਕੇ ਆਏ, ਪਰ ਉਹ ਉੱਥੋਂ ਜਾਂਦੇ ਹੀ ਨਹੀਂ, ਸਾਰੀ ਉਮਰ ਰਹਿਣ ਦਾ ਪ੍ਰਣ ਕਰ ਲੈਂਦੇ।
ਹੂੰ ਹੂੰ ਹੂੰ
ਤੇ ਦਇਆ ਰਾਮ ਗੁਰੂ ਤੇਗ ਬਹਾਦਰ ਸਾਹਿਬ ਕੋਲੋਂ ਵੀ ਸ਼ਸਤਰ ਵਿੱਦਿਆ ਸਿੱਖਦਾ ਰਹੇ ਔਰ ਉੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਪਾਸੋਂ ਵੀ ਉਹਨਾਂ ਸ਼ਸਤਰ ਵਿੱਦਿਆ ਸਿੱਖੀ ਹੈ।
ਹੂੰ ਹੂੰ
ਏਡਾ ਚੌਦਾਂ ਸਾਲ ਤੋਂ ਲੈ ਕੇ ਤੇ ਤੁਸੀਂ ਨੜਿਨਵੇਂ ਤੱਕ ਦੇਖ ਲਓ, ਅਠੱਤੀ ਕੁ ਸਾਲ ਦੀ ਲਗਭਗ ਉਮਰ ਬਣਦੀ।
ਹੂੰ
ਇੰਨਾ ਸਮਾਂ ਗੁਰੂ ਪਾਤਸ਼ਾਹ ਦੀ ਹਜ਼ੂਰੀ ਵਿੱਚ ਰਹਿਣ ਵਾਲਾ ਸਿੱਖ ਤੀਜੀ ਵਾਰੀ ਕਹਿਣ ਦੀ ਤੇ ਲੋੜ ਹੀ ਨਹੀਂ ਪੈਣੀ।
ਹੂੰ ਹੂੰ
ਉਹ ਪਹਿਲਾਂ ਹੀ ਪ੍ਰਣਾਏ ਹੋਏ ਸਨ, ਪਹਿਲਾਂ ਹੀ ਗੁਰੂ ਨੂੰ ਆਪਣਾ ਆਪ ਉਹ ਸੌਂਪ।
ਸਿਰ ਦਿੱਤਾ ਹੋਇਆ ਸੀ ਉਹਨਾਂ ਨੇ।
ਅਸਲ 'ਚ ਇਤਿਹਾਸ ਨੂੰ ਵਾਚਣ ਦੀ ਲੋੜ ਹੈ।
ਹੂੰ
ਸੋ ਉੱਥੇ ਝਾਤ ਮਾਰ ਕੇ ਵੇਖੀਏ ਵੀ ਜਿੰਨਾ ਇਕੱਠ ਸੀ ਉਹਦੇ ਵਿੱਚੋਂ ਵੀਹ ਹਜ਼ਾਰ ਬੰਦੇ ਨੇ ਸ਼ਾਮਾਂ ਨੂੰ ਅੰਮ੍ਰਿਤ ਛਕ ਲਿਆ ਸੀ, ਜਿੰਨੀ ਕਪੈਸਿਟੀ ਇੱਕ ਦਿਨ ਦੇ ਵਿੱਚ ਛਕਣ ਵਾਲਿਆਂ ਦੀ ਹੈ ਸੀ।
ਜੀ।
ਟੋਟਲ ਗਿਣਤੀ ਜਿਹੜੀ ਹੈ ਡਾਕਟਰ ਹਰਨਾਮ ਸਿੰਘ ਸ਼ਾਨ ਨੇ ਦੋ ਲੱਖ ਦਿੱਤੀ ਆ। ਦੋ ਲੱਖ ਚੋਂ ਅੱਸੀ ਹਜ਼ਾਰ ਬੰਦਾ ਅੰਮ੍ਰਿਤ ਛਕਣ ਵਾਲਾ ਹੈ, ਅੱਸੀ ਹਜ਼ਾਰ ਦਾ ਇਕੱਠ ਨਹੀਂ ਸੀ।
ਹੂੰ ਹੂੰ
ਚਲੋ ਆਪਾਂ ਇਹਨਾਂ ਉਲਝਣਾਂ ਵਿੱਚ ਨਹੀਂ ਪੈਣਾ,
ਆ ਕਿੰਨਾ ਘੱਟ ਸੀ, ਕੀ ਸੀ, ਆਪਾਂ ਨਹੀਂ ਪਤਾ।
ਦੇਖੋ ਇਹ ਤੇ ਗੁਰੂ ਜਾਣਦਾ ਹੈ, ਪਰ ਆਪਾਂ ਝਾਤ ਮਾਰ ਕੇ ਵੇਖੀਏ ਤੇ ਉਸ ਵੇਲੇ ਜ਼ਿਕਰ ਮਿਲਦਾ ਵੀ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਿਆ।
ਹੂੰ ਹੂੰ
ਛਕਣ ਤੋਂ ਬਾਅਦ ਪੰਜ ਪਿਆਰਿਆਂ ਨੂੰ ਉਹਨਾਂ ਅੱਗੇ ਛਕਾਇਆ, ਜਿਨ੍ਹਾਂ ਦਾ ਨਾਂ ਅੱਜ ਵੀ ਸ੍ਰੀ ਕੇਸਗੜ੍ਹ ਸਾਹਿਬ ਦੇ ਤੁਸੀਂ ਜਦੋਂ ਦਰਸ਼ਨ ਡਿਉਢੀ ਚੜ੍ਹਦੇ ਹੋ ਨਾ ਚਰਨ ਗੰਗਾ ਤੋਂ ਅਗਲੇ ਪਾਸੇ ਨੂੰ, ਤਾਂ ਨੂੰ ਜਦੋਂ ਪੌੜੀਆਂ ਆਰੰਭ ਹੁੰਦੀਆਂ, ਸੱਜੇ ਪਾਸੇ ਝਾਤੀ ਮਾਰਿਓ, ਉਹਨਾਂ ਦਾ ਨਾਮ ਮੋਟਾ ਮੋਟਾ ਕਰਕੇ ਲਿਖਿਆ ਪੰਜ ਮੁਕਤੇ ਕਿਹਾ ਜਾਂਦਾ ਹੈ ਉਹਨਾਂ ਨੂੰ, ਜਿਹਦੇ ਵਿੱਚ ਭਾਈ ਦੇਵਾ ਸਿੰਘ, ਭਾਈ ਈਸਰ ਸਿੰਘ, ਭਾਈ ਟਹਿਲ ਸਿੰਘ, ਪੰਜ ਸਿੰਘ ਨੇ ਉਹਨਾਂ ਦਾ ਨਾਮ ਉੱਥੇ ਤੁਸੀਂ ਪੜ੍ਹ ਸਕਦੇ ਹੋ।
ਹੂੰ ਹੂੰ ਜੀ ਜੀ ਹੂੰ ਹੂੰ ਜੀ।
ਉਹਨਾਂ ਫਿਰ ਪੰਜਾਂ ਨੇ ਅੱਗੇ ਪੰਜਾਂ ਨੂੰ ਛਕਾਇਆ, ਇੱਕ ਇੱਕ ਜਿਹੜਾ ਸੀ ਉਹ ਟੀਮ ਬਣ ਗਈ।
ਹੂੰ ਪੰਜ ਤੋਂ ਗਾਂਹ, ਪੰਜ ਤੋਂ ਗਾਂਹ ਵੱਧਦੇ ਗਏ।
ਉਹ ਫਿਰ ਇਸ ਤਰੀਕੇ ਨਾਲ ਵੱਧਦੇ ਗਏ।
ਜੀ।
ਸੋ ਇਸ ਤਰੀਕੇ ਨਾਲ ਪਹਿਲਾਂ ਹੀ ਗੁਰੂ ਪਾਤਸ਼ਾਹ ਨੇ ਉੱਥੇ ਪਲੈਨਿੰਗ ਕਰ ਦਿੱਤੀ। ਅਠਾਨਵੇਂ ਵਿੱਚ ਜਦੋਂ ਮਸਾਨਾਂ ਦੀ ਹਾਲਤ ਵੇਖੀ, ਉਹਨਾਂ ਨੇ ਉਸ ਵੇਲੇ ਐਲਾਨ ਕਰ ਦਿੱਤਾ ਵੀ ਹੁਣ ਅਸੀਂ ਖਾਲਸਾ ਬਣਾਵਾਂਗੇ ਜਿਹਦੇ ਵਿੱਚ ਕੋਈ ਵਿਚੋਲਾ ਨਹੀਂ ਹੋਏਗਾ।
ਹੂੰ ਹੂੰ।
ਅਸਲ ਵਿੱਚ ਮਸੰਦ ਵਿਚੋਲੇ ਦਾ ਰੋਲ ਅਦਾ ਕਰਦੇ ਸੀ।